ਦੱਖਣੀ ਪੱਛਮੀ ਕਾਂਗੋ ਵਿੱਚ ਇੱਕ ਕਿਸ਼ਤੀ ਪਲਟਣ ਕਾਰਨ 25 ਫੁੱਟਬਾਲ ਖਿਡਾਰੀਆਂ ਦੀ ਮੌਤ ਹੋ ਗਈ। ਅਧਿਕਾਰੀਆਂ ਨੇ ਜਾਣਕਾਰੀ ਸਾਂਝੀ ਕੀਤੀ। ਸੂਬਾਈ ਬੁਲਾਰੇ ਅਲੈਕਸਿਸ ਮਾਪਟੋ ਨੇ ਦੱਸਿਆ ਕਿ ਖਿਡਾਰੀ ਰਾਤ ਮੈਨਡੋਮੇ ਸੂਬੇ ਦੇ ਮੁਸ਼ੀ ਸ਼ਹਿਰ ਵਿੱਚ ਇੱਕ ਮੈਚ ਤੋਂ ਵਾਪਸ ਆ ਰਹੇ ਸਨ, ਜਦ ਉਹਨਾਂ ਨੂੰ ਲਿਜਾ ਰਹੀ ਕਿਸ਼ਤੀ ਕਾਵਾ ਨਦੀ ਵਿੱਚ ਪਲਟ ਗਈ। ਮਾਪਟੋ ਮੁਤਾਬਕ ਰਾਤ ਨੂੰ ਖਰਾਬ ਦ੍ਰਿਸ਼ਟੀ ਦੁਰਘਟਨਾ ਦਾ ਕਾਰਨ ਹੋ ਸਕਦੀ ਹੈ। ਮੁਸ਼ੀ ਖੇਤਰ ਦੇ ਸਥਾਨਕ ਪ੍ਰਸ਼ਾਸਕ ਰੈਨੇਕਲਾ ਕਵਾਤੀਵਾ ਨੇ ਕਿਹਾ ਕਿ ਘੱਟੋ-ਘੱਟ 30 ਹੋਰ ਲੋਕਾਂ ਨੂੰ ਬਚਾਇਆ ਗਿਆ। ਇਸ ਮੱਧ ਅਫਰੀਕੀ ਦੇਸ਼ ਵਿੱਚ ਘਾਤਕ ਕਿਸ਼ਤੀ ਦੁਰਘਟਨਾਵਾਂ ਆਮ ਨੇ। ਅਕਸਰ ਦੇਰ ਰਾਤ ਦੀ ਯਾਤਰਾ ਤੇ ਓਵਰ ਰਾਈਡਿੰਗ ਨੂੰ ਜ਼ਿੰਮੇਵਾਰ ਠਹਿਰਾਇਆ ਜਾਂਦਾ ਹੈ। ਅਧਿਕਾਰੀ ਬੋਟਿੰਗ ਨਿਯਮਾਂ ਨੂੰ ਲਾਗੂ ਕਰਨ ਲਈ ਸੰਘਰਸ਼ ਕਰਦੇ ਨੇ। ਕਾਂਗੋ ਵਿੱਚ ਕਿਸ਼ਤੀ ਦੁਰਘਟਨਾਵਾਂ ਆਮ ਨੇ, ਕਿਉਂਕਿ ਇੱਥੇ ਆਵਾਜਾਈ ਦਾ ਮੁੱਖ ਸਾਧਨ ਨਦੀਆਂ ਵਿੱਚੋਂ ਲੰਘਣਾ। ਦੇਸ਼ ਦੀਆਂ ਜ਼ਿਆਦਾਤਰ ਸੜਕਾਂ ਦੀ ਹਾਲਤ ਬਹੁਤ ਖਰਾਬ ਹੈ ਜਾਂ ਵਰਤੋਂ ਦੇ ਯੋਗ ਨਹੀਂ ਹੈ, ਜਿਸ ਕਾਰਨ ਲੋਕ ਲੱਕੜ ਦੀਆਂ ਕਿਸ਼ਤੀਆਂ ਰਾਹੀਂ ਸਫ਼ਰ ਕਰਨ ਲਈ ਮਜਬੂਰ ਨੇ। ਇੱਥੇ ਯਾਤਰੀਆਂ ਤੇ ਸਮਾਨ ਨਾਲ ਭਰੀਆਂ ਕਿਸ਼ਤੀਆਂ ਅਕਸਰ ਓਵਰਲੋਡ ਹੋ ਜਾਂਦੀਆਂ ਨੇ। ਜ਼ਿਆਦਾਤਰ ਹਾਦਸੇ ਰਾਤ ਨੂੰ ਖਰਾਬ ਰੌਸ਼ਨੀ ਅਤੇ ਸੁਰੱਖਿਆ ਉਪਾਵਾਂ ਦੀ ਘਾਟ ਕਾਰਨ ਵਾਪਰਦੇ ਨੇ। ਨਾਲ ਹੀ ਕਿਸ਼ਤੀਆਂ ਦੀ ਸੁਰੱਖਿਆ ਨੂੰ ਲੈ ਕੇ ਸਰਕਾਰ ਵੱਲੋਂ ਕੋਈ ਸਖਤ ਨਿਗਰਾਨੀ ਨਹੀਂ ਕੀਤੀ ਜਾਂਦੀ, ਜਿਸ ਕਾਰਨ ਹਾਦਸੇ ਵੱਧ ਜਾਂਦੇ ਨੇ। ਕਾਂਗੋ ਵਿੱਚ ਪਿਛਲੇ ਕੁਝ ਸਾਲਾਂ ਵਿੱਚ ਕਿਸ਼ਤੀ ਹਾਦਸਿਆਂ ਵਿੱਚ ਸੈਂਕੜੇ ਲੋਕਾਂ ਦੀ ਮੌਤ ਹੋ ਚੁੱਕੀ ਹੈ। ਸੜਕਾਂ ਨਾ ਹੋਣ ਕਾਰਨ ਲੋਕ ਦਰਿਆਵਾਂ ਵਿੱਚੋਂ ਲੰਘਦੇ ਨੇ, ਪਰ ਅਸੁਰੱਖਿਅਤ ਕਿਸ਼ਤੀਆਂ ਮੁਸਾਫਰਾਂ ਦੀ ਜਾਨ ਲਈ ਖਤਰਾ ਬਣ ਜਾਂਦੀਆਂ ਨੇ। ਸਰਕਾਰ ਨੌ ਟਰਾਂਸਪੋਰਟ ਸੁਰੱਖਿਆ ਨਿਯਮਾਂ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਫਿਰ ਵੀ ਹਰ ਸਾਲ ਅਜਿਹੇ ਹਾਦਸਿਆਂ ਵਿੱਚ ਕਈ ਲੋਕ ਆਪਣੀ ਜਾਨ ਗੁਆ ਲੈਂਦੇ ਨੇ।